ਤੇ ਇਹ ਮੈਂ ਉਹਨਾਂ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਨੇ ਅਜੇ ਸੀਏ ਸਟਾਫ ਨਹੀਂ ਵੇਖਿਆ, ਤੇ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਇਹ ਬੇਨਤੀ ਬੜੀ ਅਵੱਲੀ ਹੋ ਸਕਦੀ ਹੈ, ਪਰ ਨੌਜਵਾਨਾਂ ਨੂੰ ਸੀਏ ਸਟਾਫ ਜ਼ਰੂਰ ਵਿਖਾਉਣਾ ਚਾਹੀਦਾ ਪੁਲਿਸ ਨੂੰ ਖੜ ਖੜ ਕੇ ਇੱਕ ਵਾਰੀ ਵੀ ਭਾਊ ਆਹ ਸੀਏ ਸਟਾਫ ਜੇ, ਤੇ ਮੈਨੂੰ ਨਹੀਂ ਲੱਗਦਾ ਕੋਈ ਨੌਜਵਾਨ ਹਥਿਆਰ।
ਹੂੰ। ਵੀਰ ਜੀ, ਜੇ ਅਸੀਂ ਫਿਲਮ ਦੀ ਗੱਲ ਕੀਤੀ ਜਾਵੇ, ਬੜਾ ਗੰਭੀਰ ਮੁੱਦਾ, ਕਿਉਂਕਿ ਲਾਰੈਂਸ ਬਿਸ਼ਨੋਈ ਜਿਹੜਾ ਗੈਂਗਸਟਰ ਨੂੰ ਵਧਾਵਾ ਦਿੰਦਾ ਹੈ, ਕਿਉਂਕਿ ਬੜੇ ਨਾਮ ਆਏ ਉਸਦੇ ਗੈਂਗਸਟਰ ਦੇ ਵਿੱਚ, ਤਾਂ ਹੁਣ ਇਸ ਤਰ੍ਹਾਂ ਦੀ ਫਿਲਮ ਬਣੇਗੀ ਤਾਂ ਨੌਜਵਾਨੀ ਤੇ ਕੀ ਅਸਰ ਪਵੇਗਾ?
ਕਿ ਗੈਂਗਸਟਰ ਲਾਰੰਸ ਬਿਸ਼ਨੋਈ ਦੇ ਉੱਪਰ ਇੱਕ ਮੂਵੀ ਜਿਹੜੀ ਹੈ ਆਧਾਰਿਤ ਉਸ ਦੇ ਜੀਵਨ ਦੇ ਉੱਤੇ ਬਣ ਰਹੀ ਹੈ, ਜੋ ਜੈਨ ਪ੍ਰੋਡਕਸ਼ਨ ਦੇ ਵੱਲੋਂ ਵੱਲੋਂ ਬਣ ਰਹੀ ਹੈ। ਤੇ ਮੇਰੇ ਵੱਲੋਂ ਜਿਸ ਤਰ੍ਹਾਂ ਹੀ ਮੈਨੂੰ ਪਤਾ ਲੱਗਾ ਕਿ ਉਹਦੇ ਉੱਤੇ ਮੂਵੀ ਬਣ ਰਹੀ ਹੈ, ਤੇ ਮੈਂ ਤੁਰੰਤ ਜਿਹੜਾ ਵਾ ਉਹਦੇ ਉੱਤੇ ਪੱਤਰ ਲਿਖਿਆ ਸੂਚਨਾ ਪ੍ਰਸਾਰਣ ਮੰਤਰਾਲੇ ਨੂੰ ਤੇ ਮੰਗ ਕੀਤੀ ਹੈ ਕਿ ਇਸ ਫਿਲਮ ਨੂੰ ਤੁਰੰਤ ਬੈਨ ਕੀਤਾ ਜਾਣਾ ਚਾਹੀਦਾ ਹੈ।
ਤੁਹਾਡੇ ਪੱਖੋਂ ਚਿੱਠੀ ਤੇ ਲਿਖੀ ਗਈ ਹੈ, ਮਗਰ ਹੋਰ ਕੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜਿਸ ਦੇ ਨਾਲ ਕਿ ਫਿਲਮ ਇਹ ਬੈਨ ਹੋਵੇ?
ਮੈਨੂੰ ਪੂਰਨ ਵਿਸ਼ਵਾਸ ਹੈ ਭਾਰਤ ਸਰਕਾਰ ਤੇ ਕਿ ਇਸ ਨੂੰ ਜਲਦ ਤੋਂ ਜਲਦ ਬੈਨ ਕਰਨਗੇ ਉਹ। ਤੇ ਮੈਂ ਆਉਣ ਵਾਲੇ ਦਿਨਾਂ 'ਚ ਜੇ ਸਾਨੂੰ ਕੋਈ ਮਤਲਬ ਹੋਰ ਵੀ ਸਟੈਪ ਪੁੱਟਣੇ ਪੈਂਦੇ ਨੇ ਇਸ ਫਿਲਮ ਨੂੰ ਬੈਨ ਕਰਵਾਉਣ ਦੇ ਲਈ, ਤੇ ਮੈਂ ਹਟਾਂਗਾ ਨਹੀਂ, ਪਿੱਛੇ ਡਰਾਂਗਾ ਨਹੀਂ, ਠੋਕ ਕੇ ਇਸ ਦਾ ਵਿਰੋਧ ਕੀਤਾ ਵਾ ਤੇ ਕਰਦਾ ਰਵਾਂਗਾ ਤੇ ਆਉਣ ਵਾਲੇ ਦਿਨਾਂ 'ਚ ਵੀ ਕਰਾਂਗਾ।
ਹੂੰ
ਪੰਜਾਬ ਹਿੰਦੁਸਤਾਨ 'ਚ ਬੈਨ ਕਰ ਦਿੱਤੀ ਗਈ ਸੀ ਉਹ ਫਿਲਮ, ਪਰ ਕਿਤੇ ਨਾ ਕਿਤੇ ਉਹ ਫਿਲਮ ਵੀਐਨ ਲਗਾ ਕੇ ਜਾਂ ਹੋਰ ਚੈਨਲਾਂ ਦੇ ਉੱਪਰ ਪਾ ਦਿੱਤੀ ਗਈ ਸੀ ਜਿੱਥੋਂ ਨੌਜਵਾਨਾਂ ਨੇ ਦੇਖੀ।
ਹੂੰ
ਪਰ ਮੈਂ ਵੀ ਇੱਕ ਐਜ਼ ਏ ਉਦੋਂ ਨੌਜਵਾਨ ਸੀ, ਮੇਰੀ ਉਮਰ ਮੈਨੂੰ ਯਾਦ ਹੋਵੇਗਾ, ਮੈਂ ਕੋਈ ਤੇਈ ਚੌਵੀ ਸਾਲ ਦਾ ਸੀਗਾ ਜਿਸ ਤੋਂ ਜਦੋਂ ਉਹ ਫਿਲਮ ਦੇਖੀ।
ਹੂੰ
ਕਿਤੇ ਨਾ ਕਿਤੇ ਉਹ ਪ੍ਰੇਰਨਾ ਤਾਂ ਫਿਲਮਾਂ ਦਿੰਦੀਆਂ ਨੇ।
ਬਿਲਕੁਲ ਬਿਲਕੁਲ। ਤੁਸੀਂ ਇਹ ਚੀਜ਼ ਸਮਝਦੇ ਹੋ, ਮਗਰ ਜਿਹੜੇ ਪ੍ਰੋਡਕਸ਼ਨ ਇਸ ਤਰ੍ਹਾਂ ਦੀਆਂ ਫਿਲਮਾਂ ਬਣਾਉਂਦੀਆਂ ਨੇ, ਕੀ ਪੰਜਾਬ ਨੂੰ ਅੱਗੇ ਬਦਨਾਮ ਹੈ, ਪੰਜਾਬ ਹੋਰ ਬਦਨਾਮ ਕਰਨ ਦਾ ਜਿਹੜਾ ਚਾਰਾ ਉਹ?
ਬਿਲਕੁਲ, ਕਿਤੇ ਨਾ ਕਿਤੇ ਦੇਖੋ ਲਾਰੈਂਸ ਬਿਸ਼ਨੋਈ ਜ਼ਿਆਦਾ ਗੈਂਗਸ ਵਾਰ ਤਾਂ ਪੰਜਾਬ ਦੇ ਵਿੱਚ ਹੀ ਹੋਈਆਂ ਉਹਦੇ ਨਾਮ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਪੰਜਾਬ ਨੂੰ ਬਦਨਾਮ ਕਰਨ ਦੀ ਨੀਅਤ ਨਾਲ ਵੀ ਇਹ ਕੰਟੈਂਟ ਬਣਾਇਆ ਜਾ ਸਕਦਾ।
ਹੂੰ ਲਾਰੈਂਸ ਬਿਸ਼ਨੋਈ ਦੀ ਗੱਲ ਕੀਤੀ ਜਾਵੇ, ਜਿਹੜੀ ਫਿਲਮ ਬਣ ਰਹੀ ਹੈ, ਕੀ ਲੱਗਦਾ ਤੁਹਾਨੂੰ ਸ਼ੂਟ ਹੋ ਚੁੱਕੀ ਹੈ? ਕਿਉਂਕਿ ਸਟੱਡੀ ਤੁਸੀਂ ਮੁਕੰਮਲ ਰੂਪ ਦੇ ਨਾਲ ਕੀਤੀ ਹੋਵੇਗੀ।
ਬਿਲਕੁਲ ਬਿਲਕੁਲ, ਮੈਨੂੰ ਪਤਾ ਲੱਗਿਆ ਕਿ ਹਜੇ ਇਹਦੀ ਜਿਹੜੀ ਆ ਸ਼ੂਟਿੰਗ ਜਿਹੜੀ ਆ ਉਹ ਸਟਾਰਟ ਨਹੀਂ ਕੀਤੀ ਗਈ, ਤੇ ਜੇ ਮੇਰੇ ਵਿਰੋਧ ਕਰਨ ਤੋਂ ਬਾਵਜੂਦ ਵੀ ਇਹ ਸ਼ੂਟਿੰਗ ਸਟਾਰਟ ਹੁੰਦੀ ਹੈ ਤੇ ਸੈੱਟ ਤੇ ਜਾ ਕੇ ਵਿਰੋਧ ਕਰਾਂਗੇ।
ਹੂੰ
ਠੋਕ ਕੇ ਕਹਿ ਕੇ ਚੱਲਿਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਸੈੱਟ ਤੇ ਜਾ ਕੇ ਵਿਰੋਧ ਕਰਾਂਗੇ ਇਹਨਾਂ ਦਾ, ਠੋਕ ਕੇ ਵਿਰੋਧ ਕਰਾਂਗੇ।
ਪੰਜਾਬ ਜਿੱਥੇ ਨਸ਼ਿਆਂ ਤੇ ਗੈਂਗਸਟਰਵਾਦ ਨਾਲ ਬਦਨਾਮ ਹੈ, ਉੱਥੇ ਹੀ ਇੱਕ ਨਵੀਂ ਫਿਲਮ ਪੰਜਾਬ ਦੇ ਵਿੱਚ ਪ੍ਰਸਾਰਨ ਜਾਰੀ ਹੈ ਪੈਰ ਆਪਣੇ। ਤੁਹਾਨੂੰ ਦੱਸ ਦਈਏ ਕਿ ਲਾਰੈਂਸ ਬਿਸ਼ਨੋਈ ਦੇ ਜੀਵਨ ਦੇ ਉੱਤੇ ਇੱਕ ਫਿਲਮ ਬਣਨ ਜਾ ਰਹੀ ਹੈ, ਜਿਸ ਦਾ ਵਿਰੋਧ ਜਿਹੜਾ ਹੈ ਡਟ ਕੇ ਹੋਣਾ ਸ਼ੁਰੂ ਹੋ ਚੁੱਕਿਆ। ਉੱਥੇ ਹੀ ਇਸ ਸਮੇਂ ਜਿਨ੍ਹਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ, ਉਹ ਅੰਮ੍ਰਿਤਸਰ ਦੇ ਬੀਜੇਪੀ ਦੇ, ਜੇ ਗੱਲ ਕੀਤੀ ਜਾਵੇ, ਬੀਜੇਪੀ ਦੇ ਦਿੱਗਜ ਲੀਡਰ ਨੇ ਜਿਨ੍ਹਾਂ ਵੱਲੋਂ ਇਹ ਵਿਰੋਧ ਕੀਤਾ ਜਾ ਰਿਹਾ। ਸੂਚਨਾ ਪ੍ਰਸਾਰਣ ਮੰਤਰਾਲੇ ਨੂੰ ਇੱਕ ਚਿੱਠੀ ਲਿਖੀ ਗਈ ਹੈ, ਜਿਸ ਦੇ ਵਿੱਚ ਕਿ ਲਾਰੈਂਸ ਬਿਸ਼ਨੋਈ ਦੀ ਜਿਹੜੀ ਫਿਲਮ ਹੈ ਉਸ ਨੂੰ ਬੈਨ ਕਰਨ ਤੇ ਜਿਹੜੀ ਰੋਕ ਲਗਾਉਣ ਤੇ ਜਿਹੜਾ ਉਹ ਮਨਜ਼ੂਰੀ ਹੈ ਜਿਹੜੀ ਉਹ ਮੰਗੀ ਗਈ ਹੈ। ਫਿਲਹਾਲ ਸਾਡੇ ਨਾਲ ਕੁਲਬੀਰ ਜੀ ਮੌਜੂਦ ਨੇ। ਕੁਲਬੀਰ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਕਰਦੇ ਹਾਂ।
ਧੰਨਵਾਦ ਜੀ ਤੁਹਾਡਾ। ਮੈਂ ਦੱਸ ਦੇਣਾ ਚਾਹੁੰਦਾ ਤੁਹਾਡੇ ਦਰਸ਼ਕਾਂ ਨੂੰ ਕਿ ਮੇਰਾ ਨਾਮ ਕੁਲਬੀਰ ਸਿੰਘ ਆਸ਼ੂ ਅੰਬਾ ਹੈ, ਸਕੱਤਰ ਯੂਥ ਭਾਜਪਾ ਪੰਜਾਬ ਦਾ। ਤੇ ਮੈਂ ਦੱਸ ਦੇਣਾ ਚਾਹੁੰਦਾ ਕਿ ਗੈਂਗਸਟਰ ਲਾਰੰਸ ਬਿਸ਼ਨੋਈ ਦੇ ਉੱਪਰ ਇੱਕ ਮੂਵੀ ਜਿਹੜੀ ਹੈ ਆਧਾਰਿਤ ਉਸ ਦੇ ਜੀਵਨ ਦੇ ਉੱਤੇ ਬਣ ਰਹੀ ਹੈ, ਜੋ ਜੈਨ ਪ੍ਰੋਡਕਸ਼ਨ ਦੇ ਵੱਲੋਂ ਵੱਲੋਂ ਬਣ ਰਹੀ ਹੈ। ਤੇ ਮੇਰੇ ਵੱਲੋਂ ਜਿਸ ਤਰ੍ਹਾਂ ਹੀ ਮੈਨੂੰ ਪਤਾ ਲੱਗਾ ਕਿ ਉਹਦੇ ਉੱਤੇ ਮੂਵੀ ਬਣ ਰਹੀ ਹੈ, ਤੇ ਮੈਂ ਤੁਰੰਤ ਜਿਹੜਾ ਵਾ ਉਹਦੇ ਉੱਤੇ ਪੱਤਰ ਲਿਖਿਆ ਸੂਚਨਾ ਪ੍ਰਸਾਰਣ ਮੰਤਰਾਲੇ ਨੂੰ ਤੇ ਮੰਗ ਕੀਤੀ ਹੈ ਕਿ ਇਸ ਫਿਲਮ ਨੂੰ ਤੁਰੰਤ ਬੈਨ ਕੀਤਾ ਜਾਣਾ ਚਾਹੀਦਾ ਹੈ।
ਕੁਲਬੀਰ ਜੀ, ਜੇ ਅਸੀਂ ਫਿਲਮ ਦੀ ਗੱਲ ਕੀਤੀ ਜਾਵੇ, ਬੜਾ ਗੰਭੀਰ ਮੁੱਦਾ, ਕਿਉਂਕਿ ਲਾਰੈਂਸ ਬਿਸ਼ਨੋਈ ਜਿਹੜਾ ਗੈਂਗਸਟਰ ਨੂੰ ਵਧਾਵਾ ਦਿੰਦਾ ਹੈ, ਕਿਉਂਕਿ ਬੜੇ ਨਾਮ ਆਏ ਉਸਦੇ ਗੈਂਗਸਟਰ ਦੇ ਵਿੱਚ, ਤਾਂ ਹੁਣ ਇਸ ਤਰ੍ਹਾਂ ਦੀ ਫਿਲਮ ਬਣੇਗੀ ਤਾਂ ਨੌਜਵਾਨੀ ਤੇ ਕੀ ਅਸਰ ਪਵੇਗਾ?
ਬਿਲਕੁਲ, ਮੇਰੇ ਵੱਲੋਂ ਇਸ ਨੂੰ ਹੀ ਧਿਆਨ 'ਚ ਰੱਖਦੇ ਹੋਏ ਜਿਹੜਾ ਵਾ ਮੰਗ ਪੱਤਰ ਲਿਖਿਆ ਗਿਆ ਕਿ ਨੌਜਵਾਨਾਂ ਦੀ ਲਾਈਫ ਦੇ ਉੱਪਰ, ਪੰਜਾਬ ਦਾ ਨੌਜਵਾਨ ਪਹਿਲਾਂ ਯੁਵਾ ਜਿਹੜਾ ਦੇਖੋ ਡਿਸਟਰੈਕਟ ਫਿਰ ਰਿਹਾ ਥੋੜਾ ਜਿਹਾ, ਆਪਣੀ ਲਾਈਫ ਦੇ ਵਿੱਚ ਸਫਲ ਹੋਣ ਲਈ ਕਰੜੀ ਮਿਹਨਤ ਕਰ ਰਿਹਾ ਤੇ ਬੜੀ ਮਿਹਨਤ ਕਰਨ ਦੀ ਲੋੜ ਵੀ ਹੁੰਦੀ ਹੈ ਨੌਜਵਾਨਾਂ ਨੂੰ।
ਜੀ ਬਿਲਕੁਲ। ਹੂੰ
ਪਰ ਜੇ ਇਹੋ ਜਿਹੀ ਮੂਵੀ ਜਿਹੜੀ ਇੱਕ ਗੈਂਗਸਟਰ ਦੇ ਉੱਪਰ ਬਣ ਰਹੀ ਹੈ, ਲਾਈਫ ਦੇ ਉੱਤੇ ਆਧਾਰਿਤ ਹੈ, ਤੇ ਜੇ ਉਹ ਮੂਵੀ ਨੌਜਵਾਨ ਦੇਖਦਾ ਹੈ ਤੇ ਇਹ ਨੌਜਵਾਨਾਂ ਦੀ ਦਿਸ਼ਾ ਭਟਕਾਉਣ ਦਾ ਕੰਮ ਕਰੇਗੀ ਮੂਵੀ, ਮੈਨੂੰ ਜਿੱਥੋਂ ਤੱਕ ਲੱਗਦਾ।
ਹੂੰ ਹੂੰ
ਤੇ ਨੌਜਵਾਨਾਂ ਦੀ ਜਿਹੜਾ ਵਾ ਇਹ ਮਤਲਬ ਕਹਿ ਸਕਦੇ ਕਿ ਸਿੱਧੇ ਤੌਰ ਤੇ ਖਿਲਵਾੜ ਕੀਤਾ ਜਾਵੇਗਾ ਜੇ ਇਹ ਮੂਵੀ ਬਣਦੀ ਹੈ।
ਤੁਹਾਡੇ ਪੱਖੋਂ ਚਿੱਠੀ ਤੇ ਲਿਖੀ ਗਈ ਹੈ, ਮਗਰ ਹੋਰ ਕੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਜਿਸ ਦੇ ਨਾਲ ਕਿ ਫਿਲਮ ਇਹ ਬੈਨ ਹੋਵੇ?
ਆ ਮੇਰੇ ਵੱਲੋਂ ਚਿੱਠੀ ਲਿਖ ਕੇ ਹਜੇ ਤਾਂ ਦੇਖਿਆ ਜਾ ਰਿਹਾ ਕਿ ਕੀ ਰਿਪਲਾਈ ਆਉਂਦਾ ਹੈ ਤੇ ਕੀ ਇਹ ਬੈਨ ਹੁੰਦੀ ਹੈ। ਤੇ ਜੇ ਮੈਨੂੰ ਪੂਰਨ ਵਿਸ਼ਵਾਸ ਹੈ ਭਾਰਤ ਸਰਕਾਰ ਤੇ ਕਿ ਇਸ ਨੂੰ ਜਲਦ ਤੋਂ ਜਲਦ ਬੈਨ ਕਰਨਗੇ ਉਹ। ਤੇ ਮੈਂ ਆਉਣ ਵਾਲੇ ਦਿਨਾਂ 'ਚ ਜੇ ਸਾਨੂੰ ਕੋਈ ਮਤਲਬ ਹੋਰ ਵੀ ਸਟੈਪ ਪੁੱਟਣੇ ਪੈਂਦੇ ਨੇ ਇਸ ਫਿਲਮ ਨੂੰ ਬੈਨ ਕਰਵਾਉਣ ਦੇ ਲਈ, ਤੇ ਮੈਂ ਹਟਾਂਗਾ ਨਹੀਂ, ਪਿੱਛੇ ਡਰਾਂਗਾ ਨਹੀਂ, ਠੋਕ ਕੇ ਇਸ ਦਾ ਵਿਰੋਧ ਕੀਤਾ ਵਾ ਤੇ ਕਰਦਾ ਰਵਾਂਗਾ ਤੇ ਆਉਣ ਵਾਲੇ ਦਿਨਾਂ 'ਚ ਵੀ ਕਰਾਂਗਾ।
ਹੂੰ ਤੁਸੀਂ ਇੱਕ ਨੌਜਵਾਨ ਹੋ, ਨੌਜਵਾਨ ਹੋਣ ਦੇ ਨਾਤੇ ਕਿੱਦਾਂ ਦਾ ਫੀਲ ਕਰਦੇ ਜਦੋਂ ਪੰਜਾਬ ਭਰ ਦੇ ਵਿੱਚ ਇਸ ਤਰ੍ਹਾਂ ਦੀਆਂ ਫਿਲਮਾਂ ਆਉਂਦੀਆਂ ਨੇ, ਪਹਿਲਾਂ ਵੀ ਆਈਆਂ ਨੇ, ਤਾਂ ਇੱਕ ਨੌਜਵਾਨੀ ਦੀ ਸੋਚ ਕਿਸ ਤਰ੍ਹਾਂ ਜਾਂਦੀ ਹੈ? ਤੁਸੀਂ ਦੇਖੋ ਕਿ ਗੈਂਗਸਟਰਵਾਦ ਜਿਹੜਾ ਬੜੇ ਲੋਕ ਕਹਿੰਦੇ ਪ੍ਰਭਾਵਿਤ ਜਿਹੜਾ ਫਿਲਮਾਂ ਤੋਂ ਹੁੰਦਾ ਹੈ, ਜਦੋਂ ਜੋ ਚੀਜ਼ ਨੌਜਵਾਨੀ ਦੇਖਦਾ ਉਹ ਉਧਰੇ ਵੱਲ ਵੱਧਦਾ।
ਬਿਲਕੁਲ, ਤੁਸੀਂ ਦੇਖੋ, ਤੁਸੀਂ ਜ਼ਿਕਰ ਕੀਤਾ ਪਿਛਲੇ ਦਿਨੀ ਕਾਫੀ ਸਮਾਂ ਪਿੱਛੇ ਜਾਈਏ ਤੇ ਸੁੱਖਾ ਕਾਹਲਵਾਂ ਫਿਲਮ ਆਈ ਸੀ, ਜਿਹੜੀ ਨੌਜਵਾਨਾਂ ਦੀ ਲਾਈਫ ਦੇ ਵਿੱਚ ਬਹੁਤ ਵੱਡਾ ਅਸਰ ਛੱਡ ਕੇ ਗਈ ਸੀ।
ਹੂੰ
ਉਹਦੇ ਵਿੱਚ ਦੇਖੋ, ਮੈਂ ਵੀ ਦੇਖੀ ਹੋਈ ਉਹ ਫਿਲਮ, ਪੰਜਾਬ ਹਿੰਦੁਸਤਾਨ 'ਚ ਬੈਨ ਕਰ ਦਿੱਤੀ ਗਈ ਸੀ ਉਹ ਫਿਲਮ, ਪਰ ਕਿਤੇ ਨਾ ਕਿਤੇ ਉਹ ਫਿਲਮ ਵੀਐਨ ਲਗਾ ਕੇ ਜਾਂ ਹੋਰ ਚੈਨਲਾਂ ਦੇ ਉੱਪਰ ਪਾ ਦਿੱਤੀ ਗਈ ਸੀ ਜਿੱਥੋਂ ਨੌਜਵਾਨਾਂ ਨੇ ਦੇਖੀ।
ਹੂੰ ਹੂੰ
ਪਰ ਮੈਂ ਵੀ ਇੱਕ ਐਜ਼ ਏ ਉਦੋਂ ਨੌਜਵਾਨ ਸੀ, ਮੇਰੀ ਉਮਰ ਮੈਨੂੰ ਯਾਦ ਹੋਵੇਗਾ, ਮੈਂ ਕੋਈ ਤੇਈ ਚੌਵੀ ਸਾਲ ਦਾ ਸੀਗਾ ਜਿਸ ਤੋਂ ਜਦੋਂ ਉਹ ਫਿਲਮ ਦੇਖੀ, ਤੇ ਕਿਤੇ ਨਾ ਕਿਤੇ ਉਹ ਪ੍ਰੇਰਨਾ ਤਾਂ ਫਿਲਮਾਂ ਦਿੰਦੀਆਂ ਨੇ, ਤੇ ਨੌਜਵਾਨ ਕਿਤੇ ਨਾ ਕਿਤੇ ਉਹਨਾਂ ਵੱਲ ਦੇਖ ਕੇ, ਕਈ ਨੌਜਵਾਨ ਨੇ ਜਿਨ੍ਹਾਂ ਕੋਲ ਵੈਲ ਐਜੂਕੇਸ਼ਨ ਨਹੀਂ ਹੈ, ਪਰ ਉਹ ਜਦੋਂ ਇਹੋ ਜਿਹਾ ਕੰਟੈਂਟ ਦੇਖਦੇ ਨੇ, ਉਹਨਾਂ ਦੇ ਮਾਈਂਡ ਦੇ ਵਿੱਚ ਸਟਕ ਕਰਦੀ ਹੈ ਚੀਜ਼, ਤੇ ਉਹ ਕਿਤੇ ਨਾ ਕਿਤੇ ਇਹਨਾਂ ਤੋਂ ਪ੍ਰੇਰਿਤ ਹੋ ਕੇ ਹਥਿਆਰ ਚੁੱਕਦੇ ਨੇ।
ਹੂੰ ਬਿਲਕੁਲ ਬਿਲਕੁਲ।
ਹੁਣ ਤੁਸੀਂ ਦੇਖੋ, ਸਭ ਤੋਂ ਵੱਧ ਫਰੌਤੀਆਂ ਦੇ ਵਿੱਚ ਜਿਹੜੇ ਗੋਲੀਆਂ ਚਲਾਉਣ ਵਾਲੇ ਆ, ਉਹ ਨੌਜਵਾਨ ਨੇ, ਵੀਹ ਤੋਂ ਪੱਚੀ ਸਾਲ ਵਾਲੇ, ਜਿਨ੍ਹਾਂ ਕੋਲ ਹਜੇ ਕੋਈ ਵਿਜ਼ਨ ਨਹੀਂ ਹੈ, ਪੜ੍ਹ ਕੇ ਹਟੇ ਨੇ, ਪਲੱਸ ਟੂ ਕਰਕੇ ਹਟੇ ਨੇ, ਤੇ ਕਿਤੇ ਨਾ ਕਿਤੇ ਇਹਨਾਂ ਗੈਂਗਸਟਰਾਂ ਦੀਆਂ ਗੱਲਾਂ ਚ ਆ ਕੇ, ਕਿਉਂਕਿ ਐਜ਼ ਏ ਨੌਜਵਾਨ ਹਰ ਕਿਸੇ ਦਾ ਸ਼ੌਂਕ ਹੁੰਦਾ ਹੈ ਕਿ ਮੈਂ ਵਧੀਆ ਖਾਵਾਂ ਪੀਵਾਂ, ਵਧੀਆ ਲੋਕਾਂ ਨਾਲ ਉੱਠਾਂ ਬੈਠਾਂ, ਮੇਰੀ ਵਧੀਆ ਲੋਕਾਂ ਦੇ ਨਾਲ ਗੱਲਬਾਤ ਹੋਵੇ।
ਹੂੰ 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 ਹੂੰ
ਕਈ ਲੋਕਾਂ ਨੂੰ ਫਤੂਰ ਹੁੰਦਾ ਬਦਮਾਸ਼ੀ ਦਾ, ਤੇ ਜਦੋਂ ਇਹੋ ਜਿਹੇ ਗੈਂਗਸਟਰ ਉਹੀ ਲੋਕਾਂ ਨੂੰ ਚੁਣਦੇ ਨੇ ਤੇ ਚੁਣ ਕੇ ਉਹਨਾਂ ਦਾ ਯੂਜ਼ ਕਰਦੇ ਨੇ ਯੂਜ਼ ਕਰਦੇ ਨੇ ਕਿੰਨੀਆਂ ਮਾਵਾਂ ਦੇ ਪੁੱਤ ਜਿਹੜੇ ਆ ਲਾਰੈਂਸ ਬਿਸ਼ਨੋਈ ਹੋਣਾ ਨੇ ਇਹੋ ਜਿਹੇ ਲੋਕਾਂ ਕੋਲੋਂ ਮਰਵਾ ਦਿੱਤੇ।
ਹੂੰ ਹੂੰ ਕਈ ਨੌਜਵਾਨ ਤਾਂ ਆਈਡਲ ਸਮਝਦੇ ਨੇ ਆਪਣੇ ਆਪ ਨੂੰ ਉਹਨਾਂ ਨੂੰ ਜੋ ਗੈਂਗਸਟਰ ਹੁੰਦੇ।
ਮੈਂ ਉਹਨਾਂ ਨੂੰ ਬਿਲਕੁਲ ਇਹ ਕਹਿਣਾ ਚਾਹੁੰਦਾ ਹਾਂ ਕਿ ਆਈਡਲ ਮੰਨਣਾ ਹੈ ਤੇ ਸਰਦਾਰ ਭਗਤ ਸਿੰਘ ਨੂੰ ਮੰਨੀਏ, ਸ਼ਹੀਦ ਭਗਤ ਸਿੰਘ ਨੂੰ ਮੰਨੀਏ ਜਿਨ੍ਹਾਂ ਨੇ ਇਸ ਦੇਸ਼ ਦੀ ਖਾਤਰ ਕੁਰਬਾਨੀ ਦਿੱਤੀ, ਸ਼ਹੀਦ ਊਧਮ ਸਿੰਘ ਨੂੰ ਮੰਨੀਏ ਜਿਨ੍ਹਾਂ ਨੇ ਇਸ ਦੇਸ਼ ਦੀ ਖਾਤਰ ਲੰਡਨ ਦੇ ਵਿੱਚ ਜਾ ਕੇ ਕਾਂਡ ਕੀਤੇ।
ਹੂੰ ਹੂੰ
ਉਹਨਾਂ ਨੂੰ ਆਈਡਲ ਨਾ ਮੰਨੀਏ ਜਿਨ੍ਹਾਂ ਨੇ ਚੰਦ ਪੈਸਿਆਂ ਦੇ ਚੰਦ ਨਾਮ ਦੇ ਲਈ, ਫੋਕੀ ਸ਼ੋਹਰਤ ਦੇ ਲਈ ਮਾਵਾਂ ਦੇ ਪੁੱਤ ਮਰਵਾ ਦਿੱਤੇ।
ਹੂੰ ਤੁਸੀਂ ਇਹ ਚੀਜ਼ ਸਮਝਦੇ ਹੋ, ਮਗਰ ਜਿਹੜੇ ਪ੍ਰੋਡਕਸ਼ਨ ਇਸ ਤਰ੍ਹਾਂ ਦੀਆਂ ਫਿਲਮਾਂ ਬਣਾਉਂਦੀਆਂ ਨੇ, ਕੀ ਪੰਜਾਬ ਨੂੰ ਅੱਗੇ ਬਦਨਾਮ ਹੈ, ਪੰਜਾਬ ਹੋਰ ਬਦਨਾਮ ਕਰਨ ਦਾ ਜਿਹੜਾ ਚਾਰਾ ਉਹ?
ਬਿਲਕੁਲ, ਕਿਤੇ ਨਾ ਕਿਤੇ ਦੇਖੋ, ਲਾਰੈਂਸ ਬਿਸ਼ਨੋਈ ਜ਼ਿਆਦਾ ਗੈਂਗਸ ਵਾਰ ਤਾਂ ਪੰਜਾਬ ਦੇ ਵਿੱਚ ਹੀ ਹੋਈਆਂ ਉਹਦੇ ਨਾਮ ਨੂੰ ਲੈ ਕੇ, ਤਾਂ ਕਿਤੇ ਨਾ ਕਿਤੇ ਪੰਜਾਬ ਨੂੰ ਬਦਨਾਮ ਕਰਨ ਦੀ ਨੀਅਤ ਨਾਲ ਵੀ ਇਹ ਕੰਟੈਂਟ ਬਣਾਇਆ ਜਾ ਸਕਦਾ।
ਹੂੰ ਹੂੰ
ਇਸੇ ਨੂੰ ਮੈਂ ਧਿਆਨ 'ਚ ਰੱਖਦੇ ਹੋਏ, ਕਿਉਂਕਿ ਮੈਂ ਪਹਿਲਾਂ ਪੰਜਾਬੀ ਹਾਂ, ਮੇਰੇ ਅੰਦਰ ਪੰਜਾਬ ਪੰਜਾਬੀਅਤ ਦੀ ਗੱਲ ਹੋਣੀ ਬੜੀ ਜ਼ਰੂਰੀ ਹੈ।
ਹੂੰ
ਭਾਰਤੀ ਜਨਤਾ ਪਾਰਟੀ ਦਾ ਮੈਂ ਸਿਪਾਹੀ ਹਾਂ, ਪਰ ਮੇਰੇ ਅੰਦਰ ਪੰਜਾਬ ਪੰਜਾਬੀਅਤ ਹੋਣੀ ਜ਼ਰੂਰੀ ਹੈ, ਤੇ ਇਸ ਨੂੰ ਮੈਂ ਧਿਆਨ ਦੇ ਵਿੱਚ ਰੱਖਦੇ ਹੋਏ ਇੱਕ ਪੰਜਾਬੀ ਹੋਣ ਦੇ ਨਾਤੇ ਪੰਜਾਬ ਨੂੰ ਫਿਰ ਉਸ ਦੌਰ ਦੇ ਵਿੱਚ ਨਹੀਂ ਰੱਖਾਂਗੇ।
ਹੂੰ
ਕਿਉਂਕਿ ਦੇਖੋ, ਜਿਹੜੀ ਸੁੱਖਾ ਕਾਹਲਵਾਂ ਤੇ ਫਿਲਮ ਬਣੀ, ਉਹਦੇ ਚ ਪੁਲਿਸ ਦਾ ਅਪਮਾਨ ਵੀ ਕੀਤਾ ਗਿਆ, ਪੁਲਿਸ ਨੂੰ ਕਿੱਦਾਂ ਹਾਸਾ ਹਾਸੇ ਵਾਲਾ ਕਰੈਕਟਰ ਦਿਖਾਇਆ ਗਿਆ, ਤੇ ਚਿੰਤਾ ਦਾ ਵਿਸ਼ੇ ਹੈ।
ਹੂੰ ਹੂੰ
ਨੌਜਵਾਨ ਪ੍ਰੇਰਿਤ ਤਾਂ ਹੁੰਦੇ ਹੀ ਨੇ ਵੀ ਯਾਰ ਇੱਥੇ ਜੇ ਫਿਲਮ 'ਚ ਹੱਸ ਰਹੇ ਨੇ, ਕੀ ਪਤਾ ਰਿਐਲਿਟੀ 'ਚ ਵੀ ਹੱਸਦੇ ਹੋਣ।
ਹੂੰ ਰਿਐਲਿਟੀ ਵੀ ਹੈ।
ਤੇ ਮੈਂ ਉਹ ਪਿੱਛੇ ਜੇ ਇੱਕ ਇੰਟਰਵਿਊ ਆਇਆ ਸੀਗਾ, ਸੀਏ ਸਟਾਫ ਦੇ ਪਤਾ ਨਹੀਂ ਆਲਾ ਅਧਿਕਾਰੀ ਸੀ, ਤੇ ਨੌਜਵਾਨ ਜਦੋਂ ਸੀਏ ਸਟਾਫ 'ਚ ਜਾਂਦੇ ਨੇ, ਇਹੋ ਜਿਹੇ ਗੈਂਗਸਟਰ ਉੱਥੇ ਭਾਜੀ ਜਦੋਂ ਚਪੇੜ ਮਾਰਦੇ ਨੇ ਤੇ ਮੂੰਹ ਤੇ ਜਾਂਦੇ ਨੇ।
ਹਾਂ ਬਿਲਕੁਲ। ਹੂੰ
ਤੇ ਇਹ ਮੈਂ ਉਹਨਾਂ ਨੌਜਵਾਨਾਂ ਨੂੰ ਦੱਸਣਾ ਚਾਹੁੰਦਾ ਕਿ ਜਿਨ੍ਹਾਂ ਨੇ ਅਜੇ ਸੀਏ ਸਟਾਫ ਨਹੀਂ ਵੇਖਿਆ, ਤੇ ਮੈਂ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ, ਇਹ ਬੇਨਤੀ ਬੜੀ ਅਵੱਲੀ ਹੋ ਸਕਦੀ ਹੈ, ਪਰ ਨੌਜਵਾਨਾਂ ਨੂੰ ਸੀਏ ਸਟਾਫ ਜ਼ਰੂਰ ਵਿਖਾਉਣਾ ਚਾਹੀਦਾ ਪੁਲਿਸ ਨੂੰ ਖੜ ਖੜ ਕੇ ਇੱਕ ਵਾਰੀ ਵੀ ਭਾਊ ਆਹ ਸੀਏ ਸਟਾਫ ਜੇ, ਤੇ ਮੈਨੂੰ ਨਹੀਂ ਲੱਗਦਾ ਕੋਈ ਨੌਜਵਾਨ ਹਥਿਆਰ ਚੁੱਕੂਗਾ।
ਹੂੰ ਫਿਲਮਾਂ ਨਾਲ ਕਿਤੇ ਨਾ ਕਿਤੇ ਪੁਲਿਸ ਦਾ ਡਰ ਵੀ ਖਤਮ ਹੁੰਦਾ, ਕਿਉਂਕਿ ਹਾਸੇ ਵਾਲੇ ਕਰੈਕਟਰ ਜਿਹੜੇ ਪੁਲਿਸ ਨੂੰ ਦਰਸਾਇਆ ਜਾਂਦਾ ਉਸ ਦੇ ਵਿੱਚ।
ਬਿਲਕੁਲ, ਕਿਤੇ ਨਾ ਕਿਤੇ ਪੁਲਿਸ ਦਾ ਹੀ ਵੇਖੋ ਛਵੀ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਫਿਲਮਾਂ ਦੇ ਮਾਧਿਅਮ ਰਾਹੀਂ, ਤੇ ਜੇ ਗੈਂਗਸਟਰ ਲਾਰੈਂਸ ਬਿਸ਼ਨੋਈ ਤੇ ਫਿਲਮ ਬਣਦੀ ਹੈ ਤਾਂ ਬੜਾ ਚਿੰਤਾ ਦਾ ਵਿਸ਼ੇ ਹੈ, ਕਿਉਂਕਿ ਜੇ ਆਉਣ ਵਾਲੇ ਦਿਨਾਂ 'ਚ ਇਹ ਫਿਲਮ ਬਣ ਕੇ ਰਿਲੀਜ਼ ਹੁੰਦੀ ਹੈ ਤੇ ਬੜੇ ਭਿਆਨਕ ਜਿਹੜੇ ਇਹਦੇ ਆਉਣ ਰਿਜ਼ਲਟਸ ਨੇ ਉਹ ਆਉਣਗੇ ਸਾਹਮਣੇ, ਤੁਸੀਂ ਦੇਖ ਲਿਓ।
ਹੂੰ ਹੂੰ
ਕਿਉਂਕਿ ਸੁੱਖਾ ਕਾਹਲਵਾਂ ਜਿਸ ਤਰ੍ਹਾਂ ਮੈਂ ਦੇਖੀ ਹੈ, ਮੈਨੂੰ ਵੀ ਮੈਂ ਵੀ ਵੇਖੀ ਹੋਈ ਹੈ ਫਿਲਮ, ਕਿਤੇ ਨਾ ਕਿਤੇ ਉਹ ਮੈਨੂੰ ਪ੍ਰੇਰਿਤ ਕਰ ਗਈ।
ਹੂੰ
ਤੇ ਜਿਹੜਾ ਨੌਜਵਾਨ ਕੋਲ ਕੰਮ ਹੀ ਹੈ ਨਹੀਂ, ਜਿਹੜਾ ਨੌਜਵਾਨ ਦੀ ਸੋਚ ਹੀ ਮਤਲਬ ਹਜੇ ਡਿਵੈਲਪ ਹੋਣੀ ਸ਼ੁਰੂ ਹੋਈ ਹੈ, ਤੇ ਉਹਦੇ ਤੇ ਜ਼ਿੰਦਗੀ ਦੇ ਉੱਪਰ ਪੂਰਾ ਅਸਰ ਕਰਕੇ ਗਈ ਹੋਊਗੀ।
ਤੁਸੀਂ ਠੋਕਵਾਂ ਵਿਰੋਧ ਕਰ ਰਹੇ ਹੋ, ਮਗਰ ਕੱਲ ਨੂੰ ਜੇ ਅਸੀਂ ਗੱਲ ਕਰੀਏ, ਕੱਲ ਨੂੰ ਕਿਤੇ ਤੁਹਾਨੂੰ ਧਮਕੀ ਆ ਜਾਂਦੀ, ਤੁਸੀਂ ਸਟੈਪ ਬੈਕ ਤੇ ਨਹੀਂ ਕਰੋਗੇ?
ਨਹੀਂ, ਕਾਹਦੀ ਧਮਕੀ ਲਾਉਣੀ ਇਹਨਾਂ ਨੇ ਮੈਨੂੰ? ਮੈਨੂੰ ਧਮਕੀ, ਮੈਂ ਠੋਕ ਕੇ ਵਿਰੋਧ ਕੀਤਾ ਵਾ, ਕਰੂੰਗਾ ਤੇ ਆਉਣ ਵਾਲੇ ਦਿਨਾਂ 'ਚ ਵੀ ਕਰਦਾ ਰਹੂੰਗਾ।
ਤੁਸੀਂ ਠੋਕਵਾਂ ਹੂੰ ਹੂੰ
ਮੈਨੂੰ ਕਿਸੇ ਦਾ ਡਰ ਨਹੀਂ ਆ। ਮੇਰੇ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਫੁੱਲ ਕਿਰਪਾ, ਜਾਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ। ਮੈਂ ਇਹਨਾਂ ਗਿੱਦੜ ਧਮਕੀਆਂ ਤੋਂ ਡਰਨ ਵਾਲਾ ਨਹੀਂ ਬਈ।
ਹੂੰ
ਮੈਂ ਆਪਣੀ ਮਾਂ ਦਾ ਦੁੱਧ ਪੀਤਾ ਤੇ ਮੈਨੂੰ ਮੇਰੀ ਮਾਂ ਨੇ ਜੰਮਿਆ, ਤੇ ਮੈਂ ਇਸ ਪੰਜਾਬ ਤੇ ਆਪਣੇ ਦੇਸ਼ ਲਈ ਸਮਰਪਿਤ ਹਾਂ। ਕਿਉਂਕਿ ਦੇਖੋ, ਸਾਡੇ ਵਾਰੀਅਰਸ ਨੇ ਸਾਨੂੰ ਦੇਸ਼ ਆਜ਼ਾਦ ਕਰਾ ਕੇ ਦਿੱਤਾ, ਤੇ ਐਜ਼ ਏ ਨੌਜਵਾਨ ਤੇ ਯੁਵਾ ਲੀਡਰ ਹੋਣ ਦੇ ਨਾਤੇ ਮੇਰਾ ਫਰਜ਼ ਬਣਦਾ ਕਿ ਮੈਂ ਨੌਜਵਾਨੀ ਦੀ ਜਿਹੜੀ ਨੌਜਵਾਨੀ ਹੈ ਸਾਡੇ ਦੇਸ਼ ਦੀ ਤੇ ਪੰਜਾਬ ਦੀ, ਉਹਨੂੰ ਸੇਧ ਦੇਵਾਂ, ਤੇ ਮੈਂ ਉਹੀ ਕੰਮ ਕਰ ਰਿਹਾ।
ਹੂੰ
ਇਹੋ ਜਿਹੇ ਜਿਹੜੇ ਟੁੱਚੇ ਗੈਂਗਸਟਰਸ ਨੇ, ਉਹਨਾਂ ਦਾ ਠੋਕ ਕੇ ਵਿਰੋਧ ਕਰਾਂਗੇ ਤੇ ਕਰਦੇ ਰਵਾਂਗੇ।
ਲਾਰੈਂਸ ਬਿਸ਼ਨੋਈ ਦੀ ਗੱਲ ਕੀਤੀ ਜਾਵੇ, ਜਿਹੜੀ ਫਿਲਮ ਬਣ ਰਹੀ ਹੈ, ਕੀ ਲੱਗਦਾ ਤੁਹਾਨੂੰ ਸ਼ੂਟ ਹੋ ਚੁੱਕੀ ਹੈ? ਕਿਉਂਕਿ ਸਟੱਡੀ ਤੁਸੀਂ ਮੁਕੰਮਲ ਰੂਪ ਦੇ ਨਾਲ ਕੀਤੀ ਹੋਵੇਗੀ।
ਬਿਲਕੁਲ ਬਿਲਕੁਲ, ਮੈਨੂੰ ਪਤਾ ਲੱਗਿਆ ਕਿ ਹਜੇ ਇਹਦੀ ਜਿਹੜੀ ਆ ਸ਼ੂਟਿੰਗ ਜਿਹੜੀ ਆ ਉਹ ਸਟਾਰਟ ਨਹੀਂ ਕੀਤੀ ਗਈ, ਤੇ ਜੇ ਮੇਰੇ ਵਿਰੋਧ ਕਰਨ ਤੋਂ ਬਾਵਜੂਦ ਵੀ ਇਹ ਸ਼ੂਟਿੰਗ ਸਟਾਰਟ ਹੁੰਦੀ ਹੈ ਤੇ ਸੈੱਟ ਤੇ ਜਾ ਕੇ ਵਿਰੋਧ ਕਰਾਂਗੇ।
ਹੂੰ
ਠੋਕ ਕੇ ਕਹਿ ਕੇ ਚੱਲਿਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਵੀ ਸੈੱਟ ਤੇ ਜਾ ਕੇ ਵਿਰੋਧ ਕਰਾਂਗੇ ਇਹਨਾਂ ਦਾ, ਠੋਕ ਕੇ ਵਿਰੋਧ ਕਰਾਂਗੇ।
ਜਿਨ੍ਹਾਂ ਵੱਲੋਂ ਬਣਾਈ ਜਾਂਦੀ ਹੈ ਉਹਨਾਂ ਨਾਲ ਕੋਈ ਸੰਪਰਕ ਕਰੋ, ਜਾਂ ਤੁਸੀਂ ਉਹਨਾਂ ਨੂੰ ਕਹੋ ਕਿ ਇਸ ਤਰ੍ਹਾਂ ਪੰਜਾਬ ਦਾ ਮਾਹੌਲ ਖਰਾਬ ਹੁੰਦਾ।
ਬਿਲਕੁਲ, ਕਿਤੇ ਨਾ ਕਿਤੇ ਆਪੇ ਮੰਤਰਾਲੇ ਕਰੇਗਾ ਗੱਲ, ਕਿਉਂਕਿ ਇਹੋ ਜਿਹੇ ਲੋਕਾਂ ਨਾਲ ਮੇਰੀ ਗੱਲ ਕਰਨ ਦਾ ਵਿਸ਼ਾ ਹੀ ਨਹੀਂ ਬਣਦਾ। ਉਹ ਸੋਚਣਗੇ ਸ਼ਾਇਦ ਇਹ ਕਿਸੇ ਹੋਰ ਲੀਗ ਵੇ ਨਾਲ ਸਾਨੂੰ ਕਹਿ ਰਿਹਾ, ਤੇ ਮੈਨੂੰ ਕਿਤੇ ਨਾ ਕਿਤੇ ਲੱਗਦਾ ਕਿ ਮੈਨੂੰ ਮੇਰਾ ਉਹਨਾਂ ਨਾਲ ਸੰਪਰਕ ਕਰਨਾ ਜਿਹੜਾ ਵਾ ਉਹ ਨਹੀਂ ਬਣਦਾ।
ਹੂੰ
ਆਪੇ ਪ੍ਰਸ਼ਾਸਨ ਦੇਖੇਗਾ, ਪ੍ਰਸ਼ਾਸਨ ਦਾ ਕੰਮ ਹੈ। ਮੇਰੇ ਵੱਲੋਂ ਇਹ ਲਿਖਿਆ ਗਿਆ ਵਾ ਠੋਕ ਕੇ ਵੀ ਇਹਨੂੰ ਬੈਨ ਕੀਤਾ ਜਾਵੇ।
ਜੀ ਬਿਲਕੁਲ ਜੀ, ਇਹ ਅਨ ਕੁਲਬੀਰ ਜਿਨ੍ਹਾਂ ਵੱਲੋਂ ਵਿਰੋਧ ਜਿਹੜਾ ਹੈ ਉਹ ਡਟ ਕੇ ਕੀਤਾ ਜਾ ਰਿਹਾ। ਇੱਕ ਯੁਵਾ ਨੇਤਾ ਨੇ, ਦਿੱਗਜ ਯੁਵਾ ਨੇਤਾ ਨੇ, ਕੱਲ ਨੂੰ ਕਹਿ ਰਹੇ ਨੇ ਕੱਲ ਨੂੰ ਕਿਤੇ ਮੈਨੂੰ ਵੀ ਧਮਕੀ ਆਉਂਦੀ ਹੈ ਤਾਂ ਮੈਨੂੰ ਡਰਨ ਦੀ ਕੋਈ ਲੋੜ ਨਹੀਂ, ਮੈਂ ਇੱਕ ਪੰਜਾਬੀ ਹਾਂ। ਸੋ ਉਸ ਆਧਾਰ ਤੇ ਗੱਲ ਕੀਤੀ ਜਾਵੇ ਤਾਂ ਠੋਕ ਕੇ ਜਿਹੜਾ ਵਿਰੋਧ ਆ ਉਹ ਜ਼ਰੂਰ ਹੋ ਰਿਹਾ। ਲਾਰੈਂਸ ਬਿਸ਼ਨੋਈ ਦੀ ਜਿਹੜੀ ਨਵੀਂ ਫਿਲਮ ਹੈ ਉਹ ਜਿਹੜੀ ਆ ਰਹੀ ਹੈ, ਉਹਨਾਂ ਵੱਲੋਂ ਕਿਹਾ ਜਾ ਰਿਹਾ ਜੇਕਰ ਸ਼ੂਟਿੰਗ ਇਸ ਦੀ ਸ਼ੁਰੂਆਤ ਵੀ ਹੁੰਦੀ ਹੈ ਤਾਂ ਸ਼ੂਟਿੰਗ ਜੇ ਸ਼ੁਰੂਆਤ ਹੁੰਦੀ ਹੈ ਤਾਂ ਇਸ ਸ਼ੂਟਿੰਗ ਦੀ ਵੀ ਮੈਂ ਜਿਹੜਾ ਡਟ ਕੇ ਵਿਰੋਧ ਜਿਹੜਾ ਉੱਥੇ ਜਾ ਕੇ ਕਰਾਂਗਾ।
ਜੀ।
ਹੁਣ ਦੇਖਣਾ ਸਮਾਂ ਦੇਖਣਾ ਹੋਵੇਗਾ ਲਾਰੈਂਸ ਬਿਸ਼ਨੋਈ ਦੀ ਜਿਹੜੀ ਜੀਵਨ ਤੇ ਜੋ ਕਹਾਣੀ ਬਣ ਰਹੀ ਹੈ, ਕੀ ਇਸ ਤੇ ਫਿਲਮ ਬਣਦੀ ਹੈ ਜਾਂ ਨਹੀਂ ਬਣਦੀ, ਕਿਉਂਕਿ ਵਿਰੋਧ ਹੈ ਜਿਹੜਾ ਉਹ ਪਹਿਲਾਂ ਹੀ ਹੋਣਾ ਸ਼ੁਰੂ ਹੋ ਚੁੱਕਿਆ। ਕੈਮਰਾਮੈਨ ਮਨੋਜ ਦੇ ਨਾਲ ਮੈਂ ਮਾਨਵ, Live Punjabi TV, Amritsar.